Guys, ਅੱਜ ਆਪਾਂ ਜੋ ਹੈ ਗਗਨਦੀਪ ਜੀ ਦੀ ਕੁਕਿੰਗ ਦਾ ਥੋੜ੍ਹਾ ਜਿਹਾ ਆਨੰਦ ਮਾਣਾਂਗੇ ਤੇ ਨਾਲ ਦੀ ਨਾਲ ਚਰਚਾ ਕਰਾਂਗੇ ਕਿ ਕੀ ਜਿਹੜਾ ਪੰਜਾਬ ਵਿੱਚ ਚਰਚਾ ਚੱਲ ਰਹੀ ਹੈ ਕਿ ਕੈਨੇਡਾ ਨੇ +2 ਵਾਲੇ ਵਿਦਿਆਰਥੀਆਂ ਲਈ ਆਪਣੇ ਦਰਵਾਜ਼ੇ ਬੰਦ ਕਰ ਲਏ ਹੈ, ਇਹਦੀ ਕਿੱਥੋਂ ਤੱਕ ਸੱਚਾਈ ਹੈ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਟੀਆਰ ਪ੍ਰੋਗਰਾਮਸ ਦੇ ਵਾਸਤੇ ਕੈਪਿੰਗ ਦਾ ਜੋ ਗੱਲਬਾਤ ਕਰੀ ਹੈ, ਉਹ ਕੀ ਹੈ। ਆਮ ਤੌਰ ਤੇ ਪਰਮਾਨੈਂਟ ਰੈਜ਼ੀਡੈਂਸ ਦੇ ਪ੍ਰੋਗਰਾਮਾਂ ਵਿੱਚ ਕੈਪਿੰਗ ਲੱਗਦੀ ਹੈ, ਲੇਕਿਨ ਪਹਿਲੀ ਵਾਰ ਕੈਨੇਡਾ ਨੇ ਟੈਂਪਰੇਰੀ ਰੈਜ਼ੀਡੈਂਸ ਵਾਲੇ ਪ੍ਰੋਗਰਾਮਾਂ 'ਚ ਵੀ ਕੈਪਿੰਗ ਲਗਾਈ ਹੈ। ਇਹ ਬਹੁਤ ਪਹਿਲੀ ਵਾਰ ਹੋਇਆ ਗਾਇਜ਼ ਪੂਰੇ ਇਤਿਹਾਸ ਵਿੱਚ ਕੈਨੇਡਾ ਦੇ 'ਚ। ਲੇਕਿਨ ਇਹ ਕੀ ਚੀਜ਼ ਹੈ, ਇਹਦੀ ਅਸਲੀਅਤ ਕੀ ਹੈ, ਇਹ ਸਾਰੀ ਗੱਲ ਦੀ ਜਾਣਕਾਰੀ ਤੁਹਾਨੂੰ ਮੈਂ ਸਾਂਝੀ ਕਰੂੰਗਾ ਇਸ ਵੀਡੀਓ ਦੇ ਵਿੱਚ। ਤੇ ਨਾਲ ਦੀ ਨਾਲ ਕੈਨੇਡਾ ਤੋਂ ਸਟੂਡੈਂਟਸ ਲਈ ਇੱਕ ਖੁਸ਼ਖਬਰੀ ਆ ਰਹੀ ਹੈ, ਉਹ ਖੁਸ਼ਖਬਰੀ ਕਿਹੜੀ ਹੈ, ਇਹ ਸਾਰੀ ਜਾਣਕਾਰੀ ਜਾਣਨ ਦੇ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਬਿਨਾਂ ਸਕਿਪ ਕੀਤੇ ਵੀਡੀਓ ਦੇਖੋਗੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, welcome to Bhupal family, another video. ਮੌਜਾਂ ਮਾਣਦੇ ਹੋ, ਮੌਜਾਂ ਹੀ ਮਾਣਦੇ ਰਹੋ। ਜੀ ਹਾਂ ਗਾਈਜ਼, ਅੱਜ ਗਗਨਦੀਪ ਜੀ ਵੀ ਆਉਣਗੇ, ਲੇਕਿਨ ਆਪਣੀ ਪੂਰੀ ਗੱਲਬਾਤ ਜਿਹੜੀ ਹੈ ਉਹ ਅਗਲੀ ਵੀਡੀਓ 'ਚ ਰੱਖਣਗੇ। ਉਹ ਕੀ ਗੱਲਬਾਤ ਆ, ਉਹ ਵੀ ਤੁਹਾਨੂੰ ਦੱਸਾਂਗੇ। ਆਪਾਂ ਅੱਜ ਇਹ ਵੀਡੀਓ ਕਰਦੇ ਹਾਂ ਸ਼ੁਰੂ, ਜਿਸ ਵਿੱਚ ਭੈਣਾਂ ਬੀਬੀਆਂ ਵਾਸਤੇ ਜੋ ਹੈ ਰੈਸਪੀ ਵੀ ਹੈ ਔਰ ਸਾਰੇ ਭਰਾਵਾਂ ਵਾਸਤੇ ਔਰ ਬੱਚਿਆਂ ਵਾਸਤੇ ਜਿਹੜਾ ਹੈਗਾ ਕੈਨੇਡਾ ਦੀ ਵੀਜ਼ੇ ਵਾਸਤੇ ਜਿਹੜੀਆਂ ਕੋਈ ਅਫਵਾਹਾਂ ਹਨ, ਜਿਹੜੀਆਂ ਕੋਈ ਅਸਲੀਅਤਾਂ ਹਨ, ਜਿਹੜੀਆਂ ਖੁਸ਼ਖਬਰੀਆਂ ਹਨ, ਉਹ ਸਭ ਕੁਝ ਸਾਂਝੀ ਕਰੂੰਗਾ। ਚਲੋ ਵੀਡੀਓ ਕਰਦੇ ਹਾਂ ਸ਼ੁਰੂ। ਔਰ ਨਾਲ ਦੀ ਨਾਲ ਆਪਾਂ ਗੱਲਬਾਤ ਜਿਹੜੀ ਕਰਾਂਗੇ, ਉਹ ਕਰਾਂਗੇ ਕੈਨੇਡਾ ਬਾਰੇ, ਕੈਨੇਡਾ ਦੀਆਂ ਅਫਵਾਹਾਂ ਬਾਰੇ। ਔਰ ਗਾਈਜ਼, ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਤੁਹਾਡੇ ਨਾਲ ਕਿ ਜੋ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਦਿਨ ਪਹਿਲਾਂ ਜਿਹੜੀ ਗੱਲਬਾਤ ਕੀਤੀ ਹੈ ਕਿ ਹੁਣ ਕੈਨੇਡਾ ਦੀ ਜਿਹੜੀ ਹੈਗੀ ਹੈ ਆਰਥਿਕ ਸਥਿਤੀ ਜਿਹੜੀ ਹੈਗੀ ਹੈ, ਆਰਥਿਕ ਸਥਿਤੀ ਤਾਂ ਬਹੁਤ ਵਧੀਆ ਕੈਨੇਡਾ ਦੀ, ਲੇਕਿਨ ਉਹ ਡਾਵਾਂਡੋਲ ਜਿਹੜੀ ਹੋਈ ਹੈ, ਉਹ ਕੁਝ ਤਾਂ ਮਤਲਬ ਜਿਹੜਾ ਹੈਗਾ ਕਹਿ ਲਓ ਆਪਾਂ ਜਿਵੇਂ ਆਪਾਂ ਕੋਈ ਯੋਜਨਾ ਨਹੀਂ ਬਣਾਉਂਦੇ, ਬਿਨਾਂ ਯੋਜਨਾਵਾਂ ਤੋਂ ਜਿਵੇਂ ਧੜਾ ਧੜ ਜਿਹੜੇ ਹੈਗੇ ਆ ਵਿਦਿਆਰਥੀ ਆ ਗਏ, ਉਹਨਾਂ ਦੀ ਸੰਖਿਆ ਜ਼ਿਆਦਾ ਵੱਧ ਗਈ, ਜਿਨ੍ਹਾਂ ਨੂੰ ਸੰਭਾਲਣਾ ਔਰ ਜਿਨ੍ਹਾਂ ਨੂੰ ਜੋਬ ਵਗੈਰਾ ਦੇਣਾ ਉਹ ਥੋੜ੍ਹਾ ਜਿਹਾ ਡਿਫੀਕਲਟ ਹੋ ਗਿਆ ਕੈਨੇਡਾ ਗੌਰਮੈਂਟ ਲਈ। ਉਹਨਾਂ ਦੀ ਸੰਖਿਆ ਇੱਕਦਮ ਲੱਖਾਂ ਦੇ ਵਿੱਚ ਹੀ ਵੱਧ ਜਾਣ ਕਾਰਨ ਇਹ ਥੋੜ੍ਹੀ ਜਿਹੀ ਹਫੜਾ ਦਫੜੀ ਹੋ ਗਈ ਹੈ। ਇਸੇ ਕਰਕੇ ਉਹ ਜੋ ਹੈ ਇਸ ਵਾਰ ਪਹਿਲੀ ਵਾਰ ਟੈਂਪਰੇਰੀ ਪ੍ਰੋਗਰਾਮ ਦੇ ਉੱਤੇ ਜਿਹੜੀ ਹੈ ਕੈਪਿੰਗ ਲਗਾਈ ਹੈ ਕੈਨੇਡਾ ਗੌਰਮੈਂਟ ਨੇ। ਔਰ ਇਸ ਗੱਲ ਦੀ ਫਿਰ ਦੁਬਾਰਾ ਪੁਸ਼ਟੀ ਕਰਦੇ ਆ, ਪ੍ਰਧਾਨ ਮੰਤਰੀ ਨੇ ਕਿਹਾ ਕਿ ਟੈਂਪਰੇਰੀ ਰੈਜ਼ੀਡੈਂਸ ਪ੍ਰੋਗਰਾਮਾਂ ਉੱਤੇ ਕੈਪਿੰਗ ਜਿਹੜੀ ਹੈ ਥੋੜ੍ਹੀ ਜਿਹੀ ਜਾਰੀ ਰਹੂਗੀ, ਕਿਉਂਕਿ ਅਸੀਂ ਕੈਨੇਡਾ ਨੂੰ ਜਿਹੜਾ ਹੈਗਾ ਦੁਬਾਰਾ ਤੋਂ ਆਰਥਿਕ ਪਟੜੀ ਦੇ ਉੱਤੇ ਲੈ ਕੇ ਆਉਣਾ, ਤਾਂ ਜੋ ਮਤਲਬ ਘਰਾਂ ਦੀ ਪ੍ਰੋਬਲਮ ਨਾ ਹੋਵੇ, ਤਾਂ ਜੋ ਮਹਿੰਗਾਈ ਦੇ ਉੱਤੇ ਕੰਟਰੋਲ ਕੀਤਾ ਜਾ ਸਕੇ। ਤਾਂ ਗਾਇਜ਼ ਲਓ ਪਹਿਲਾਂ ਆਪਾਂ ਹੁਣ ਦੇਖਦੇ ਹਾਂ ਗਗਨਦੀਪ ਜੀ ਦੀ ਕੁਕਿੰਗ ਸਕਿੱਲ। ਅੱਜ ਉਹ ਬਣਾ ਰਹੇ ਨੇ ਜੋ ਹੈ ਆਪਣਾ, ਮੈਂ ਜਿਵੇਂ ਕਿ ਤੁਸੀਂ ਥੰਬਨੇਲ 'ਤੇ ਵੀ ਦੇਖ ਲਿਆ ਹੋਊਗਾ, ਉਹ ਮਤਲਬ ਪਾਲਕ ਪਨੀਰ ਦੀ ਜਿਹੜਾ ਹੈ ਸਬਜ਼ੀ ਬਣਾ ਰਹੇ ਆ। ਔਰ ਗਾਇਜ਼ ਘਰੇਲੂ ਸਮਾਨ, ਹੈਲਦੀ ਸਮਾਨ, ਟੇਸਟ ਜਿਹੜਾ ਹੈਗਾ ਬਾਜ਼ਾਰੀ ਹੋਊਗਾ। ਤਾਂ ਚਲੋ ਦੇਖਦੇ ਹਾਂ।
ਹਾਂਜੀ ਗਾਇਜ਼, ਦੇਖੋ ਪਾਲਕ ਮੈਂ ਕੱਟ ਕੇ ਤੇ ਮੈਂ ਇਹਦੇ ਵਿੱਚ ਪਾ ਦਿੱਤੀ ਹੋਈ ਪਾਲਕ ਉਬਲਣ ਵਾਸਤੇ, ਤਾਂ ਕਿ ਸੌਫਟ ਹੋ ਜਾਵੇ। 2 ਮਿੰਟ ਇਹਨੂੰ ਅਸੀਂ ਸੌਫਟ ਕਰਾਂਗੇ। ਇਹਨੂੰ ਹਲਕਾ ਜਿਹਾ ਹਿਲਾ ਦਿੰਨੇ ਹਾਂ। ਆ ਦੇਖੋ ਕਲਰ ਬਦਲਣਾ ਸ਼ੁਰੂ ਹੋ ਗਿਆ ਇਹਦਾ।
ਠੀਕ ਹੈ,
ਇਹਨੂੰ 2 ਮਿੰਟ ਲਈ ਇਹਦੇ ਵਿੱਚ ਪਾਵਾਂਗੇ।
ਠੀਕ ਹੈ,
ਹੁਣ ਅਸੀਂ ਨਾਲ ਦੀ ਨਾਲ ਕੱਟਾਂਗੇ ਆਪਾਂ ਪਿਆਜ਼ ਬਰੀਕ ਬਰੀਕ, ਤਾਂ ਕਿ ਤੜਕੇ ਜੋਗਾ ਪਹਿਲਾਂ ਪਿਆਜ਼ ਕੱਟ ਲਈਏ।
ਹਾਂ, ਠੀਕ ਹੈ, ਠੀਕ ਹੈ,
ਇੱਕ ਵਾਰੀ ਪਿਆਜ਼। ਗਾਇਜ਼, ਹੁਣ ਆਪਾਂ ਪਿਆਜ਼ ਤਾਂ ਕੱਟ ਲਿਆ ਬਰੀਕ ਬਰੀਕ, ਹੁਣ ਕੱਟਾਂਗੇ ਆਪਾਂ ਲਸਣ ਬਰੀਕ ਬਰੀਕ।
ਹੂੰ
ਬਟ ਆਪਾਂ ਕੱਦੂਕਸ ਨਹੀਂ ਕਰਨਾ ਇਹਨੂੰ, ਬਰੀਕ ਬਰੀਕ ਮੂੰਹ 'ਚ ਇਹਦਾ ਸਵਾਦ ਆਉਣਾ ਚਾਹੀਦਾ ਇੰਨਾ ਕੁ ਦਾ।
ਹੂੰ
ਕੱਟ ਲਿਆ ਹੈਗਾ ਪਿਆਜ਼ ਤੇ ਲਸਣ। ਹੁਣ ਗਾਇਜ਼ ਆਪਾਂ ਕੱਟਾਂਗੇ ਪਨੀਰ ਦੇ ਟੁਕੜੇ, ਇੱਕੋ ਜਿਹੇ ਕੱਟ ਲਾਂਗੇ। ਇਹਨੂੰ ਪਹਿਲਾਂ ਆਪਾਂ ਕਰਕੇ ਸਲਾਈਸ ਲੰਮੇ, ਫਿਰ ਉਹਨਾਂ ਦੇ ਟੁਕੜੇ ਇੱਕ ਬਰਾਬਰ ਦੇ ਕੱਟਾਂਗੇ।
ਹੂੰ
ਆਹ ਦੇਖੋ, ਇਹ ਤਾਜ਼ਾ ਪਨੀਰ ਹੈ, ਵਧੀਆ ਸੌਫਟ ਸਵਾਦ ਲੱਗਦਾ। ਗਾਇਸ, ਕਾਫੀ ਦਿਨ ਹੋ ਗਏ ਸੀ ਤੁਹਾਡੇ ਸਾਰੇ ਆਪਣੇ ਪਰਿਵਾਰ ਨਾਲ ਮਿਲਿਆਂ ਨੂੰ, ਕਿਉਂਕਿ ਮੇਰਾ ਕੁਛ ਗਵਰਨਮੈਂਟ ਵੱਲੋਂ ਕੁਛ ਟਾਰਗੇਟ ਸੀਗਾ, ਉਹ ਜਦ ਹਜੇ ਪੂਰਾ ਹੋਣ ਵਾਲਾ, ਜਦੋਂ ਤੱਕ ਪੂਰਾ ਹੋ ਜਾਊਗਾ ਫਿਰ ਮੈਂ ਤੁਹਾਡੇ ਨਾਲ ਐਕਸਪਲੇਨ ਕਰਾਂਗੀ ਕਿ ਕੀ ਹੈ, ਕਿ ਕਿਹੜਾ ਟਾਰਗੇਟ ਹੈ।
ਹੂੰ
ਅਤੇ ਤੁਸੀਂ ਆਓ, ਅੱਜ ਮੈਂ ਫਿਰ ਕਾਫੀ ਦਿਨ ਹੋ ਗਏ ਸੀ ਆਪਣੀ ਰਸੋਈ ਨਾਲ ਵੀ ਨਹੀਂ ਸੀ ਮਿਲਾਇਆ, ਇਸ ਲਈ ਗਾਇਜ਼ ਜ਼ਰੂਰੀ ਸੀਗਾ।
Guys, ਉਹ ਵੀ ਜ਼ਰੂਰ ਸੁਣਿਓ।
ਤੇ ਮੈਂ ਕਿਹਾ ਵੀ ਅੱਜ ਮੈਂ ਪਾਲਕ ਪਨੀਰ ਬਣਾ ਰਹੀ ਹਾਂ, ਤੇ ਫਿਰ ਮੈਂ ਕਿਹਾ ਆਪਣੇ ਗਾਇਜ਼ ਨੂੰ ਦੱਸਾਂ ਵੀ ਆਓ ਫਿਰ ਆਪਾਂ ਬਣਾਈਏ ਪਾਲਕ ਪਨੀਰ।
ਪਾਲਕ ਪਨੀਰ ਬਣਾਓ ਜੀ।
ਹਾਂਜੀ।
ਚਲੋ ਆਪਾਂ ਪਾਲਕ ਪਨੀਰ ਬਣਾ। ਗਾਇਜ਼, ਇਹਦਾ ਜਿਹੜਾ ਟਾਰਗੇਟ ਸੀ ਨਾ, ਬੜਾ ਇੰਟਰਸਟਿੰਗ ਹੈ, ਬੜੇ ਜੱਦੋ ਜਹਿਦ ਨਾਲ ਹੋਇਆ ਸੀ। ਉਹ ਜ਼ਰੂਰ ਦੇਖਿਓ ਵੀਡੀਓ। ਜੇ ਨਹੀਂ ਤੁਸੀਂ ਕੀਤਾ ਸਬਸਕ੍ਰਾਈਬ ਤਾਂ ਕਰ ਲਿਆ ਜੇ, ਔਰ ਉਹ ਜ਼ਰੂਰ ਦੇਖਿਓ। ਤੇ ਚਲੋ ਉਹ ਵੀ ਤੁਹਾਨੂੰ ਨਾਲ ਦੀ ਨਾਲ ਹੀ ਦੱਸ ਦੇਣਗੇ ਇੱਕ ਅੱਧੇ ਦਿਨ ਦੇ ਵਿੱਚ ਹੀ।
ਹਾਂ, ਹੁਣ ਆਪਣੀ ਇਹ ਪਾਲਕ ਹੋ ਗਈ ਹੈ, ਇਹਨੂੰ ਆਪਾਂ ਹੁਣ ਮਿਕਸੀ ਦੇ ਵਿੱਚ ਜਾਰ 'ਚ ਪਾਵਾਂਗੇ ਤਾਂ ਕਿ ਇਹਨੂੰ ਆਪਾਂ ਉਹ ਕਰ ਲਈਏ, ਮੈਸ਼ ਕਰ ਲਈਏ।
ਮੈਸ਼।
ਗਾਇਜ਼, ਹੁਣ ਆਪਾਂ ਲਾਵਾਂਗੇ ਦੇਸੀ ਘਿਓ ਦਾ ਤੜਕਾ।
ਹੂੰ
ਦੇਸੀ ਘਿਓ 1.5 ਕੁ ਕੜਛੀ ਪਾਵਾਂਗੇ।
ਹੂੰ
ਤੇ ਪਾਵਾਂਗੇ ਹਿੰਗ, ਨਾਲ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ, 1 ਚਮਚ ਜੀਰਾ।
ਹੂੰ ਹੂੰ
ਇਹਨੂੰ ਹਜੇ ਭੁੱਜਣ ਦਿੰਦੇ ਹਾਂ ਤਾਂ ਕਿ ਹਿੰਗ ਭੁੱਜ ਜੇ।
ਠੀਕ ਹੈ।
ਪਾਵਾਂਗੇ ਪਿਆਜ਼ ਤੇ ਲਸਣ ਤਾਂ ਕਿ ਤੜਕਾ ਭੁੱਜ ਜੇ। ਪਾਵਾਂਗੇ ਦੇਸੀ। ਹੁਣ ਆਪਾਂ 2 ਮਿਰਚਾਂ ਪਾਵਾਂਗੇ। ਅਸੀਂ ਅੱਗੇ ਮਿਰਚਾਂ ਥੋੜ੍ਹੀਆਂ ਜਿਹੀਆਂ ਘੱਟ ਕੀਤੀਆਂ ਸੀ, ਬਟ ਹੁਣ ਥੋੜ੍ਹੀ 2 ਕੁ ਮਿਰਚਾਂ ਪਾਵਾਂਗੇ ਹਰੀਆਂ, ਗ੍ਰੀਨ ਵਾਲੀਆਂ, ਉਹ ਵੀ ਬਰੀਕ ਬਰੀਕ।
ਹੂੰ
ਠੀਕ ਹੈ
ਹੂੰ
ਗਾਇਸ, ਹੁਣ ਲਸਣ ਪਿਆਜ਼ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕੱਦੂਕਸ ਕੀਤਾ ਹੋਇਆ ਟਮਾਟਰ ਪਾਵਾਂਗੇ। ਹੁਣ ਗਾਇਸ, ਆਪਾਂ ਟੇਸਟ ਦੇ ਅਨੁਸਾਰ ਨਮਕ, ਜਿੰਨਾ ਕੁ ਟੇਸਟ ਹੈ, ਕਾਲੀ ਮਿਰਚ 1 ਚਮਚ ਤੇ ਨਾਲ ਪਾਵਾਂਗੇ ਹਲਦੀ। ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਆਪਾਂ ਇਹਦਾ ਹੀ ਪਾਣੀ ਥੋੜ੍ਹਾ ਜਿਹਾ ਪਾਵਾਂਗੇ ਤਾਂ ਕਿ ਭੁੱਜ ਜੇ ਚੰਗੀ ਤਰ੍ਹਾਂ ਮਸਾਲਾ।
ਹੂੰ
ਪਾਲਕ ਇਸ ਤਰ੍ਹਾਂ ਬਰੀਕ ਬਰੀਕ ਕਰ ਲਈਏ, ਮੈਸ਼ ਕਰ ਲਈਏ।
ਮੈਸ਼ ਕਰ ਲਈ ਆਪਾਂ। ਹਾਂ, ਉਹ ਪੂਰੀ ਤਰ੍ਹਾਂ ਮਸਾਲਾ ਭੁੰਨਣ ਤੋਂ ਬਾਅਦ ਫਿਰ ਇਹਨੂੰ ਪਾਉਂਦੇ ਹਾਂ ਗਾਇਜ਼ ਆਪਾਂ।
ਹਾਂਜੀ ਗਾਇਜ਼, ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਸੀਕਰੇਟ ਮਸਾਲਾ ਆਪਣਾ ਪਾਵਾਂਗੇ ਤਾਂ ਕਿ ਇਹਦਾ ਸਵਾਦ ਹੋਰ ਵੀ ਟੇਸਟ ਆਵੇ। ਇਹ ਸੀਕਰੇਟ ਮਸਾਲੇ ਦੀ ਰੈਸਪੀ ਮੈਂ ਤੁਹਾਨੂੰ ਬਾਅਦ ਚ ਦੱਸਾਂਗੀ। ਉਹ ਮੈਂ ਹਾਂਜੀ, ਉਹ ਗਗਨ ਮਸਾਲਾ ਸਪੈਸ਼ਲ ਬਹੁਤ।
ਇਹ ਗਗਨ ਮਸਾਲਾ ਜੀ।
ਹੁਣ ਗਾਇਜ਼, ਆਪਣਾ ਘਿਓ ਛੱਡਤਾ ਇਸ ਮਸਾਲੇ ਨੇ। ਹੁਣ ਆਪਾਂ ਇਹਨੂੰ ਪਾਵਾਂਗੇ ਸਾਰੇ ਪਾਲਕ ਨੂੰ।
ਸੋ ਗਾਇਜ਼, ਆਪਣਾ ਹੁਣ ਇਹ ਇੱਕ ਵਾਰੀ ਪਾਲਕ ਪੂਰੀ ਤਰ੍ਹਾਂ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ। ਇਹਨੂੰ 2 ਮਿੰਟ ਪਨੀਰ ਦੇ ਨਾਲ ਮਿਕਸ ਹੋਣ ਦੇਵਾਂਗੇ।
ਰਿੱਝਣ ਦਿਆਂਗੇ ਹੁਣ।
ਹਾਂਜੀ, 2 ਮਿੰਟ ਲਈ ਰਿੱਝਣ ਦੇਵਾਂਗੇ।
ਗਾਇਜ਼, 5 ਮਿੰਟ ਰਿੱਝਣ ਤੋਂ ਬਾਅਦ ਆਪਣਾ ਪਾਲਕ ਪਨੀਰ ਜਿਹੜਾ ਰੈਡੀ ਹੈ। ਤੇ ਗਾਇਜ਼, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਕੈਨੇਡਾ ਪਹਿਲੀ ਵਾਰ ਟੈਂਪਰੇਰੀ ਰੈਜ਼ੀਡੈਂਸ ਪ੍ਰੋਗਰਾਮਾਂ ਦੇ ਉੱਤੇ ਜਿਹੜਾ ਹੈਗਾ ਕੈਪਿੰਗ ਲਗਾ ਰਿਹਾ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰ ਦਿਆਂ ਕਿ ਟੈਂਪਰੇਰੀ ਰੈਜ਼ੀਡੈਂਸ ਦੀ ਜਿਹੜੀ ਹੈਗੀ ਹੈ ਕੈਟਾਗਰੀਆਂ ਕੀ ਹੈ ਔਰ ਇਹਦੀ ਪਰਿਭਾਸ਼ਾ ਕੀ ਹੈ, ਇਹਦੀ ਡੈਫੀਨੇਸ਼ਨ ਕੀ ਹੈ। ਗਾਇਜ਼, ਟੈਂਪਰੇਰੀ ਜਿਹੜੀ ਹੈਗੀ ਹੈ ਰੈਜ਼ੀਡੈਂਸ, ਇਹਦੇ ਵਿੱਚ ਆ ਜਾਂਦਾ ਹੈ ਨਾਨ ਰੈਜ਼ੀਡੈਂਟ ਪ੍ਰੋਗਰਾਮ, ਯਾਨੀ ਜਿਹੜੇ ਕਿ ਉੱਥੋਂ ਦੇ ਨਾਗਰਿਕਾਂ ਵਾਲੇ ਨਹੀਂ, ਜਿਹੜੇ ਕਿ ਵਿਦੇਸ਼ੀ ਹੈਗੇ ਆ, ਵਿਦੇਸ਼ੋਂ ਆ ਕੇ ਜਿਹੜੇ ਕੰਮ ਕਰਨਾ ਚਾਹੁੰਦੇ ਆ ਜਾਂ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਮਤਲਬ ਜਿਹੜਾ ਹੈਗਾ ਜਿਹੜਾ ਕੈਪਿੰਗ ਦੇ ਵਿੱਚ ਲਿਆਂਦਾ। ਔਰ ਗਾਇਜ਼, ਜਿਹੜਾ ਹੈਗਾ TR programme ਦੇ ਵਿੱਚ ਜੋ ਹੈਗਾ ਆਪਣਾ ਮਾਤਾ ਪਿਤਾ ਦਾਦਾ ਦਾਦੀ ਵਾਲਾ ਜਿਹੜਾ ਵੀਜ਼ਾ ਹੈ, ਸੁਪਰ ਵੀਜ਼ਾ, ਉਸ ਨੂੰ ਨਹੀਂ ਲੈ ਕੇ ਆਂਦਾ, ਇਹ ਜੋ ਹੈ ਕੈਪਿੰਗ ਤੋਂ ਬਾਹਰ ਰਹੂਗਾ। ਔਰ ਦੂਸਰਾ, ਜਿਹੜੇ ਉੱਥੇ ਬਿਨਾਂ ਕਾਗਜ਼ਾਤ ਤੋਂ ਇਲੀਗਲ ਰਹਿ ਰਹੇ ਆ, ਉਹਨਾਂ ਤੇ ਵੀ ਕੈਪਿੰਗ, ਕਿਉਂਕਿ ਉਹਨਾਂ ਦਾ ਪਤਾ ਹੀ ਨਹੀਂ ਕੌਣ ਹੈ ਜਿਹੜੇ ਕਿ ਬਿਨਾਂ ਕਾਗਜ਼ਾਤ ਤੋਂ, ਤਾਂ ਉਹਨਾਂ ਤੇ ਕੈਪਿੰਗ ਕੀ ਲੱਗ ਸਕਦੀ ਹੈ, ਉਹਨਾਂ ਤੇ ਤਾਂ ਕੋਈ ਕਾਰਵਾਈ ਹੀ ਹੋ ਸਕਦੀ ਹੈ। ਚਲੋ ਖੈਰ, ਆਪਾਂ ਹੁਣ ਗੱਲ ਕਰਦੇ ਹਾਂ ਕਿ ਟੈਂਪਰੇਰੀ ਰੈਜ਼ੀਡੈਂਸ ਵਾਲੀਆਂ ਕੈਟਾਗਰੀਆਂ ਕਿਹੜੀਆਂ ਕਿਹੜੀਆਂ। ਇਹਨੂੰ ਮੋਟਾ ਮੋਟਾ ਆਪਾਂ ਤਿੰਨ ਹਿੱਸਿਆਂ 'ਚ ਵੰਡ ਸਕਦੇ ਹਾਂ। ਪਹਿਲੀ ਹੈ ਸਟੂਡੈਂਟ, ਔਰ ਸਟੂਡੈਂਟਸ ਦੇ ਉੱਤੇ ਕੈਪਿੰਗ ਲੱਗੀ ਹੈ ਤਾਂ ਆਪਾਂ ਬਹੁਤ ਵਾਰ ਗੱਲ ਕਰ ਚੁੱਕੇ ਹਾਂ ਔਰ ਇਹ ਕਲੀਅਰ ਹੋ ਚੁੱਕੀ ਹੈ। ਦੂਸਰੇ ਹੈ ਵਰਕ ਪਰਮਿਟ ਵਾਲੇ, ਔਰ ਮੈਂ ਗਾਇਜ਼ ਇਹ ਵੀਡੀਓ ਵੀ ਤੁਹਾਨੂੰ ਦੇ ਚੁੱਕਾ ਕਿ ਵਰਕ ਪਰਮਿਟ ਤੇ ਵੀ ਕੈਪਿੰਗ ਲੱਗ ਰਹੀ ਹੈ, ਕਿਉਂਕਿ ਕੈਨੇਡਾ ਗਵਰਨਮੈਂਟ ਨੇ ਜਿਹੜਾ ਹੈਗਾ ਅੰਕੜੇ ਚੈੱਕ ਕੀਤੇ ਹੈ ਕਿ ਵਰਕ ਪਰਮਿਟ ਵਾਲੇ ਜਿਹੜੇ ਹੈਗੇ ਆ ਜ਼ਿਆਦਾਤਰ ਕੱਚੇ ਲੋਕ ਜਿਹੜੇ ਆ ਜਾਂ ਕਹਿ ਲਓ ਕਿ ਫੋਰਨਰ ਵਰਕਰ ਜਿਹੜੇ ਹੈਗੇ ਆ, ਉਹ ਪੂਰੀ ਆਬਾਦੀ ਦੇ 6% ਹੋ ਗਏ ਆ। ਔਰ ਗਾਇਜ਼, ਕੈਨੇਡਾ ਗਵਰਨਮੈਂਟ ਇਹਦੇ ਤੇ ਕੱਟ ਲਾ ਕੇ 5% ਤੇ ਲਿਆਉਣਾ ਚਾਹੁੰਦੀ ਹੈ, ਇਸ ਕਰਕੇ ਇਹਦੇ ਤੇ ਵੀ ਕੈਪਿੰਗ ਲਗਾਈ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਰਕ ਪਰਮਿਟਾਂ ਦੀ ਸੰਖਿਆ ਵੀ ਜਿਹੜੀ ਹੈ ਉਹ ਘਟਾ ਦਿੱਤੀ ਜਾਊਗੀ, ਘੱਟ ਦਿੱਤੇ ਜਾਣਗੇ। ਤੀਸਰੀ ਆਪਾਂ ਜਿਹੜੀ ਕੈਟਾਗਰੀ ਹੈ ਉਹ ਹੈ ਸਟੂਡੈਂਟਸ ਦੇ ਨਾਲ ਆਉਣ ਵਾਲੇ ਸਪਾਊਸ, ਔਰ ਕਿਉਂਕਿ ਉਹਨਾਂ ਨੂੰ ਨਾਲ ਮਿਲਦਾ ਓਪਨ ਵਰਕ ਪਰਮਿਟ ਮਿਲਦਾ। ਤਾਂ ਜਿਹੜੀ ਤੀਸਰੀ ਕੈਟਾਗਰੀ ਹੈ ਕਿ ਸਪਾਊਸ ਦੀ, ਉਹ +2 ਤੋਂ ਬਾਅਦ ਤਾਂ ਗਾਇਜ਼ ਕੱਟ ਲਾ ਹੀ ਦਿੱਤਾ, ਇਹਦੇ ਤੇ ਆਪਾਂ ਵਾਰ-ਵਾਰ ਹੀ ਜ਼ਿਕਰ ਕਰਦਾ। ਔਰ ਪੋਸਟ ਗ੍ਰੈਜੂਏਟ ਜਿਹੜੇ ਕੋਰਸਿਸ ਹੈਗੇ ਆ ਜਾਂ ਮਾਸਟਰ ਡਿਗਰੀਆਂ ਜਿਹੜੀਆਂ ਹੈਗੀਆਂ ਜਾਂ PhD ਹੈ, ਉਹਨਾਂ ਦੇ ਨਾਲ ਜਿਹੜੇ ਆਉਣਗੇ ਸਪਾਊਸ, ਉਹਨਾਂ ਦੇ ਉੱਤੇ ਜਿਹੜੀ ਹੈਗੀ ਹੈ ਕੈਪਿੰਗ ਨਹੀਂ ਹੈਗੀ, ਕਿਉਂਕਿ ਉਹਨਾਂ ਦੀ ਕੋਈ ਸੰਖਿਆ ਜਿਹੜੀ ਹੈਗੀ ਜਿੰਨੀ ਮਰਜ਼ੀ ਉਹ ਆ ਸਕਦੇ ਆ ਹਾਇਰ ਐਜੂਕੇਸ਼ਨ ਦੇ ਵਾਸਤੇ। ਇਸ ਕਰਕੇ ਗਾਈਜ਼, ਹੁਣ ਆਪਾਂ ਜਿਹੜੀ ਹੈਗੀ ਹੈ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਜਿਹੜੀ ਚਰਚਾ ਚੱਲ ਰਹੀ ਹੈ ਕਿ +2 ਤੋਂ ਬਾਅਦ ਜਿਹੜਾ ਹੈਗਾ ਉਹ ਕੈਨੇਡਾ ਨੇ ਆਪਣੇ ਸਟੂਡੈਂਟਸ ਦੇ ਵਾਸਤੇ ਜਿਹੜੇ ਦਰਵਾਜ਼ੇ ਬੰਦ ਕਰ ਦਿੱਤੇ ਹੈ, ਇਹਦੇ ਵਿੱਚ ਅਸਲ ਸੱਚਾਈ ਕੀ ਹੈ? ਗਾਈਜ਼, +2 ਤੋਂ ਬਾਅਦ ਜਿਹੜਾ ਹੈਗਾ ਕੈਨੇਡਾ ਨੇ ਐਜੂਕੇਸ਼ਨ ਦੇ ਲਈ ਫੋਰਨ ਸਟੂਡੈਂਟਸ ਲਈ ਕੋਈ ਦਰਵਾਜ਼ੇ ਬੰਦ ਨਹੀਂ ਕੀਤੇ, ਸਿਰਫ ਉੱਤੇ ਕੈਪਿੰਗ ਲਗਾਈ ਗਈ ਹੈ, ਯਾਨੀ ਉਹ ਮੇਰਾ ਖਿਆਲ ਹੈ ਕਿ 50 ਤੇ 35% ਦੇ ਵਿੱਚ ਵਿੱਚ ਉਹਨਾਂ ਦੀ ਸੰਖਿਆ ਘਟਾਈ ਗਈ ਹੈ ਔਰ ਘੱਟ ਸੰਖਿਆ ਦੇ ਵਿੱਚ, ਯਾਨੀ ਇਸ ਸਾਲ ਜਿਹੜਾ ਹੈਗਾ 3,60,000 ਜਿਹੜੇ ਹੈਗੇ ਆ ਫੋਰਨ ਸਟੂਡੈਂਟਸ ਨੂੰ ਹੀ ਵੀਜ਼ਾ ਮਿਲੂਗਾ ਜਾਂ ਕਹਿ ਸਕਦੇ ਹੋ ਸਟੱਡੀ ਪਰਮਿਟ ਮਿਲੂਗਾ। ਜੀ ਹਾਂ, ਔਰ ਜੇ ਆਪਾਂ ਇਹ ਕਹਿ ਦਈਏ ਕਿ ਬੰਦ ਕਰਤੇ ਦਰਵਾਜ਼ੇ, ਤਾਂ ਮੈਂ ਇਹ ਜ਼ਰੂਰ ਸਪਸ਼ਟ ਕਰ ਦੂੰਗਾ ਕਿ ਬੰਦ ਦਰਵਾਜ਼ੇ ਬਿਲਕੁਲ ਨਹੀਂ ਕੀਤੇ ਕੈਨੇਡਾ ਨੇ, ਲੇਕਿਨ ਪੰਜਾਬ ਦੇ ਵਿੱਚ ਜਿਹੜੇ ਵਿਹਲੜ ਸੀਗੇ, ਜਿਹੜੇ ਕਿ ਸਪਾਊਸ ਬਣ ਕੇ ਜਾਣਾ ਚਾਹੁੰਦੇ ਸੀ, ਅਮੀਰ ਘਰਾਂ ਦੇ ਵਿਗੜੇ ਹੋਏ ਸ਼ਹਿਜ਼ਾਦਿਆਂ ਲਈ ਦਰਵਾਜ਼ੇ ਬੰਦ ਹੋ ਗਏ, ਕਿਉਂਕਿ ਉਹ ਹੁਣ ਸਪਾਊਸ ਦੇ ਤੌਰ ਤੇ ਨਾਲ ਨਹੀਂ ਜਾ ਸਕਣਗੇ ਗਾਇਜ਼, ਕਿਉਂਕਿ ਉਹਨਾਂ ਨੇ ਹੀ ਜੋ ਹੈ ਆਪਣੀ ਅਮੀਰੀ ਦੇ ਚੱਲਦੇ ਹੋਏ ਉੱਥੇ ਜਾ ਕੇ ਜੋ ਬਹੁਤ ਸਾਰੀਆਂ ਗਲਤ ਹਰਕਤਾਂ ਕੀਤੀਆਂ ਔਰ ਆਪਣਾ ਅਮੀਰੀ ਘਰੋਂ ਪੈਸੇ ਮੰਗਾ ਕੇ ਜਿਹੜੇ ਆ ਕਾਰਾਂ ਲੈ ਕੇ ਉੱਥੇ ਡਾਂਸ ਕੀਤੇ ਔਰ ਕਾਰਾਂ ਦੇ ਸ਼ੋਅ ਕੀਤੇ, ਆਪਣੇ ਆਪ ਨੂੰ ਸ਼ੋਅ ਕੀਤਾ। ਉਹਨਾਂ ਵਿਦਿਆਰਥੀਆਂ ਕਾਰਨ ਹੀ ਕੈਨੇਡਾ ਦੇ ਵਿਦਿਆਰਥੀ ਨੇ, ਸੌਰੀ, ਉਹਨਾਂ ਵਿਦਿਆਰਥੀਆਂ ਦੇ ਸਪਾਊਸਾਂ ਦੇ ਕਾਰਨ ਹੀ, ਜਿਹੜੇ ਅਮੀਰ ਸਪਾਊਸ ਨਾਲ ਗਏ ਆ, ਜਿਹੜੇ ਨੱਕ ਚੜੇ ਹੋਏ ਸਟੂਡੈਂਟਸ ਉੱਥੇ ਗਏ ਆ, ਜਿਹੜੇ ਕਿ ਉੱਥੇ ਇੱਟ ਖੜੀਕਾ ਕਰਦੇ ਰਹੇ, ਜਿਹੜੇ ਕਿ ਉੱਥੇ ਤਲਵਾਰਬਾਜ਼ੀ ਕਰਦੇ ਰਹੇ, ਜਿਹੜੇ ਕਿ ਉੱਥੇ ਡਾਂਗਾਂ ਖੜਕਾਉਂਦੇ ਰਹੇ, ਜਿਹੜੇ ਕਿ ਉੱਥੇ ਹੁੱਲੜਬਾਜ਼ੀ ਕਰਦੇ ਰਹੇ, ਉਹਨਾਂ ਨੇ ਹੀ ਕੈਨੇਡਾ ਦੇ ਦਰਵਾਜ਼ੇ ਬੰਦ ਹੋਏ ਆ ਉਹਨਾਂ ਲਈ। ਇਸ ਕਰਕੇ ਸਟੂਡੈਂਟਸ ਲਈ ਨਹੀਂ ਹੋਏ ਗਾਇਜ਼। ਜਿਹੜਾ ਸਟੂਡੈਂਟ 6.5, 7 ਬੈਂਡ ਲੈ ਲੂਗਾ +2 ਤੋਂ ਬਾਅਦ ਔਰ ਆਪਣੀ ਅਕੈਡਮਿਕ ਕੁਆਲੀਫਿਕੇਸ਼ਨ ਦੇ ਵਿੱਚ ਵੀ ਇੱਥੇ ਵੀ ਉਹ ਜਿਹੜਾ ਹੈ ਟੌਪਰ ਤੇ ਰਿਹਾ, ਚਾਹੇ 60 ਤੋਂ ਲੈ ਕੇ 80 90% ਦੇ ਵਿੱਚ ਵਿੱਚ ਵਾਲਾ ਕੋਈ ਵੀ ਹੋਵੇ, ਜ਼ਰੂਰੀ ਨਹੀਂ ਸਾਰੇ 90% ਵਾਲੇ, ਉਹ ਸਾਰੇ ਸਟੂਡੈਂਟ ਜਿਹੜੇ ਆ ਜਾ ਸਕਣਗੇ। ਔਰ ਗ੍ਰੈਜੂਏਸ਼ਨ ਤੋਂ ਬਾਅਦ ਤਾਂ ਪੋਸਟ ਗ੍ਰੈਜੂਏਟ ਕੋਰਸ ਕਰਨ ਲਈ ਜਾਂ ਮਾਸਟਰ ਡਿਗਰੀ ਕਰਨ ਲਈ ਜਾਂ PhD ਕਰਨ ਲਈ ਤਾਂ ਸਭ ਲਈ ਬੂਹੇ ਖੁੱਲ੍ਹੇ ਹੀ ਹੈ ਗਾਇਜ਼। ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੈਨੇਡਾ ਨੇ ਜਿਹੜਾ ਹੈਗਾ, ਚਲੋ ਹੁਣ ਆਪਾਂ ਪੋਸਟ ਗ੍ਰੈਜੂਏਸ਼ਨ ਨੂੰ ਹਟਾ ਦਿੰਦੇ ਹਾਂ, +2 ਤੋਂ ਬਾਅਦ ਵੀ ਕੋਈ ਦਰਵਾਜ਼ੇ ਬੰਦ ਨਹੀਂ ਹੋਏ, ਜੈਨੂਅਨ ਸਟੂਡੈਂਟਸ ਦੇ ਲਈ ਦਰਵਾਜ਼ੇ ਖੁੱਲ੍ਹੇ ਆ। ਹੁਣ ਗੱਲ ਕਰਦੇ ਹਾਂ ਗਾਇਜ਼ ਕਿ ਕੈਨੇਡਾ ਵਿੱਚ ਸਟੂਡੈਂਟਸ ਦੇ ਲਈ ਖੁਸ਼ਖਬਰੀ ਕੀ ਆ ਰਹੀ ਹੈ। ਖੁਸ਼ਖਬਰੀ ਇਹ ਆ ਰਹੀ ਹੈ ਕਿ ਹਰ ਪ੍ਰੋਵਿੰਸ ਜਿਹੜਾ ਹੈਗਾ ਉਹਨਾਂ ਨੇ ਸਟੂਡੈਂਟਸ ਨੂੰ ਜਿਹੜਾ ਕਿ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਸਟੱਡੀ ਕਰਨ ਤੋਂ ਬਾਅਦ, ਔਰ ਸਟੱਡੀ ਦੌਰਾਨ ਵੀ ਜਿਹੜੀ ਉਹਨਾਂ ਨੂੰ ਵਰਕ ਵਾਸਤੇ ਇਜਾਜ਼ਤ ਮਿਲਦੀ 4 ਘੰਟਿਆਂ ਵਾਲੀ, ਉਹ ਦੋਨੋਂ ਹੀ ਵਰਕ ਪਰਮਿਟਸ ਦੇ ਵਿੱਚ ਉਹਨਾਂ ਨੇ ਹੁਣ ਜਿਹੜੀ ਹੈ ਮਿਨੀਮਮ ਵੇਜਸ ਜਿਹੜੀ ਹੈ ਵਧਾ ਦਿੱਤੀ ਹੈ। ਅੰਟਾਰੀਓ ਨੇ ਵੀ ਜਿਹੜੀ ਹੈਗੀ ਹੈ 17.20 ਡਾਲਰ ਜਿਹੜੇ ਹੈ ਪ੍ਰਤੀ ਘੰਟਾ ਕਰ ਦਿੱਤੇ, ਯਾਨੀ 17 ਡਾਲਰ 20 ਸੈਂਟ। ਔਰ ਜੋ ਹੈ BC ਹੈ, ਉਹਨੇ 17.40 ਕਰ ਦਿੱਤੇ ਹੈ। ਸਸਕੈਚਵਨ ਨੇ ਜੋ ਹੈ ਫਿਲਹਾਲ 15.70 ਕੀਤੀ ਹੈ ਔਰ ਬਾਕੀ ਵੀ ਜਿਹੜੀਆਂ ਪ੍ਰੋਵਿੰਸਸ ਹੈ, ਉਹਨਾਂ ਨੇ ਵੀ ਲਗਭਗ 1-1, 2-2 ਡਾਲਰ ਜਿਹੜੇ ਆ ਪ੍ਰਤੀ ਘੰਟੇ ਦੇ ਵਿੱਚ ਜਾਂ 1.5 ਡਾਲਰ ਤੱਕ ਜੋ ਹੈ ਇਜ਼ਾਫਾ ਕੀਤਾ ਹੈ। ਤੇ ਇਹ ਖੁਸ਼ਖਬਰੀ ਆ ਰਹੀ ਹੈ ਕਿ ਸਟੂਡੈਂਟਸ ਨੂੰ ਹੁਣ ਜਿਹੜਾ ਹੈਗਾ ਜਦੋਂ ਵਰਕ ਪਰਮਿਟ ਮਿਲੂਗਾ, ਚਾਹੇ ਉਹ ਵਰਕ ਪਰਮਿਟ ਸਟੱਡੀ ਦੇ ਦੌਰਾਨ ਮਿਲਿਆ ਹੋਇਆ 4 ਘੰਟੇ ਵਾਲਾ ਜੋ ਹੈਗਾ ਕਿ 12 ਆਵਰਸ ਪਰ ਵੀਕ ਵਾਲਾ, ਤੇ ਚਾਹੇ ਮਤਲਬ ਜਿਹੜਾ ਹੈਗਾ 12 ਵਾਲਾ ਵੀ 40 ਕੀਤਾ ਹੋਇਆ ਸੀ, ਪਰ ਉਹ ਵੀ ਫਿਰ ਦੁਬਾਰਾ ਘਟ ਰਿਹਾ ਗਾਇਜ਼, ਇਸ ਸਾਲ ਉਹ ਵੀ ਫਿਰ 20 ਤੇ ਹੀ ਆ ਰਿਹਾ। ਤਾਂ ਇਸ ਦੌਰਾਨ ਵੀ ਜਿਹੜਾ ਹੈਗਾ ਮਿਨੀਮਮ ਵੇਜਸ ਜਿਹੜੇ ਹੈਗੇ ਵੱਧ ਗਏ ਆ ਔਰ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਲਿਆਂ ਦੇ ਵੀ ਮਿਨੀਮਮ ਵੇਜਸ ਵੱਧ ਗਏ। ਇਹ ਇੱਕ ਆਈ ਹੈ ਖੁਸ਼ਖਬਰੀ। ਤਾਂ ਗਾਇਜ਼, ਕਿੱਦਾਂ ਲੱਗੀ ਗਗਨਦੀਪ ਜੀ ਦੀ ਰੈਸਪੀ ਔਰ ਕਿੱਦਾਂ ਲੱਗੀ ਜਿਹੜੀ ਜਾਣਕਾਰੀ canada ਦੀ? ਜਿਹੜੀਆਂ ਅਫਵਾਹਾਂ ਹੈਗੀਆਂ, ਉਹਨਾਂ ਨੂੰ ਤੁਸੀਂ ਬਿਲਕੁਲ ਨਾ ਮੰਨੋ। ਤੁਸੀਂ ਕਦੇ ਵੀ ਕਮੈਂਟ ਬਾਕਸ ਦੇ ਵਿੱਚ ਆ ਕੇ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ, ਕੋਈ ਸ਼ੰਕਾ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਸਵਾਲ ਕਰ ਸਕਦੇ ਹੋ। ਤੁਹਾਡੇ ਹਰ ਸਵਾਲ ਦਾ ਜਵਾਬ ਦਿੱਤਾ ਜਾਊਗਾ। ਇਸ ਤਰ੍ਹਾਂ ਨਹੀਂ ਕਿ ਬਹੁਤ ਸਾਰੇ ਸਵਾਲ ਆ ਗਏ, ਮੈਂ ਦੇ ਨਹੀਂ ਸਕਦਾ, ਕਿਉਂਕਿ ਜ਼ਿਆਦਾ ਕਾਮਨ ਹੀ ਹੁੰਦੇ ਗਾਇਜ਼, ਔਰ ਉਸ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਜਿਹੜੇ ਲਾਜ਼ਮੀ ਦਊਂਗਾ। ਔਰ ਗਾਇਜ਼, ਤੁਹਾਨੂੰ ਨਵੀਆਂ ਨਵੀਆਂ ਜਾਣਕਾਰੀਆਂ ਜਿਹੜੀਆਂ ਇਮੀਗ੍ਰੇਸ਼ਨ ਦੀਆਂ ਦਿੰਦਾ ਰਹੂੰਗਾ। ਤੁਸੀਂ ਜੇਕਰ ਹੁਣ ਜਿਹੜੀ ਇਹ ਤੋਂ ਪਹਿਲਾਂ ਪਾਈ ਸੀ ਮੈਂ ਆਸਟ੍ਰੇਲੀਆ ਦੀ ਜਾਣਕਾਰੀ, ਜੇ ਨਹੀਂ ਦੇਖੀ ਤਾਂ ਕਿਰਪਾ ਕਰਕੇ ਉਹ ਵੀ ਵੀਡੀਓ ਦੇਖ ਲਓ। ਔਰ canada ਦੀਆਂ ਬਹੁਤ ਸਾਰੀਆਂ ਅਪਡੇਟਸ ਜਿਹੜੀਆਂ ਮੈਂ ਪਹਿਲਾਂ ਵੀ ਦਿੱਤੀਆਂ ਹੈਗੀਆਂ, ਜਿਹੜੀਆਂ ਕਿ 15 ਮਈ ਤੱਕ, 1 ਮਈ ਤੋਂ ਵੀ ਹੈ ਔਰ ਕੁਝ 15 ਮਈ ਤੋਂ ਹੈ, ਉਹ ਸਾਰੀਆਂ ਮਈ ਇਨਟੇਕ ਵਾਲਿਆਂ ਦੀਆਂ ਜਾਣਕਾਰੀਆਂ ਵੀ ਦਿੱਤੀਆਂ ਹੋਈਆਂ। ਉਹ ਵੀਡੀਓਜ਼ ਵੀ ਦੇਖੋ ਤੁਸੀਂ ਜਾ ਕੇ, ਉਹ ਕਿੱਦਾਂ ਦੇਖ ਸਕੋਗੇ। ਜੇਕਰ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਗਾਇਸ, ਸਬਸਕ੍ਰਾਈਬ ਕਰ ਲਓ ਔਰ ਆਈ ਬੈਲ ਆਈਕਨ ਦਬਾ ਲਓ, ਤਾਂ ਤੁਹਾਨੂੰ ਸਾਰੀਆਂ ਵੀਡੀਓ ਵੀ ਨਜ਼ਰ ਆਉਣਗੀਆਂ ਤੇ ਆਉਣ ਵਾਲੀ ਵੀਡੀਓ ਦੀ ਵੀ ਤੁਹਾਨੂੰ ਜਾਣਕਾਰੀ ਮਿਲਦੀ ਰਹੂਗੀ। ਇਸ ਤਰ੍ਹਾਂ ਦੀਆਂ ਇਨਫੋਰਮੇਟਰੀ ਜਿਹੜੀਆਂ ਜੇਕਰ ਤੁਸੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਔਰ ਗਾਇਜ਼, ਅਗਰ ਇਹ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਸਾਰਿਆਂ ਤੱਕ ਜਾਣਕਾਰੀ ਮਿਲ ਸਕੇ, ਆਪਣੀ ਬੀਬੀ ਭੈਣਾਂ ਨੂੰ ਜੋ ਰੈਸਪੀ ਵੀ ਮਿਲ ਸਕੇ। ਬਹੁਤ ਦੇਰ ਤੋਂ ਅਸੀਂ ਕੋਈ ਰੈਸਪੀ ਨਹੀਂ ਸੀ ਦਿੱਤੀ, ਤਾਂ ਹੁਣ ਇੱਕ ਰੈਸਪੀ ਵੀ ਦਿੱਤੀ ਹੋਈ ਹੈ, ਤਾਂ ਕਿਰਪਾ ਕਰਕੇ ਇਹ ਦੇ। ਤਾਂ ਗਾਇਜ਼, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਨਫੋਰਮੇਸ਼ਨ ਕਿਸ ਤਰ੍ਹਾਂ ਲੱਗੀ। ਔਰ ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਸਤਿ ਸ੍ਰੀ ਅਕਾਲ, ਨਮਸਕਾਰ, ਕੇਮ ਛੋ? ਮੌਜਾਂ ਮਾਣਦੇ ਹੀ ਰਹੋ ਗਾਇਜ਼, ਮੌਜਾਂ ਹੀ ਮਾਣਦੇ ਰਹੋ। ਚਲੋ, ਵੀਡੀਓ ਨੂੰ ਕਰਦੇ ਹਾਂ ਖਤਮ ਜੀ। ਅਗਲੀ ਵੀਡੀਓ ਲੈ ਕੇ ਫਿਰ ਹੋਵਾਂਗੇ ਹਾਜ਼ਰ। ਸਤਿ ਸ੍ਰੀ ਅਕਾਲ, ਬਾਏ ਬਾਏ।